ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਵਿਚਾਰ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਬਹੀ ਰੋਟੀ ਦਾ ਇਹ ਉਪਾਅ ਕਰ ਲੈਂਦੇ ਹੋ ਕਿ ਜਿਵੇਂ ਕੱਲ੍ਹ ਲੋਹੜੀ ਦਾ ਤਿਉਹਾਰ ਹੈ, ਇਸ ਦਿਨ ਜੇਕਰ ਤੁਸੀਂ ਇਹ ਉਪਾਅ ਕਰੋਗੇ ਤਾਂ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਸੀਂ ਸਾਰਾ ਹੀ ਸਾਲ ਕਦੇ ਵੀ ਤੰਗੀਆਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰੋ, ਹਮੇਸ਼ਾ ਹੀ ਖੁਸ਼ੀਆਂ ਭਰਿਆ ਜੀਵਨ ਬਤੀਤ ਕਰੋ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਇੱਕ ਬਹੀ ਰੋਟੀ ਆਪਣੇ ਭਾਗ, ਆਪਣੀ ਕਿਸਮਤ ਕਿਵੇਂ ਚਮਕਾ ਸਕਦੀ ਹੈ। ਉਸ ਤੋਂ ਪਹਿਲਾਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਸਾਧ ਸੰਗਤ ਜੀ, ਆਪਣੇ ਵਿੱਚੋਂ ਨਾ ਕਈ ਸਵੇਰ ਦੀ ਬਚੀ ਹੋਈ ਰੋਟੀ ਸ਼ਾਮ ਨੂੰ ਖਾ ਲੈਂਦੇ ਹਨ ਜਾਂ ਸ਼ਾਮ ਦੀ ਬਚੀ ਹੋਈ ਰੋਟੀ ਸਵੇਰੇ ਖਾ ਲੈਂਦੇ ਹਨ, ਪਰ ਬਹੁਤ ਘੱਟ ਲੋਕ ਐਵੇਂ ਕਰਦੇ ਹਨ। ਜ਼ਿਆਦਾਤਰ ਲੋਕ ਬਹੀ ਰੋਟੀ ਕਿਸੇ ਜਨੌਰ ਜਾਂ ਮੰਗਣ ਆਵੇ ਨੂੰ ਦੇ ਦਿੰਦੇ ਹਨ, ਜੋ ਸਵੇਰ ਦੀ ਬਹੀ ਰੋਟੀ ਨੂੰ ਵਧਾਉਂਦੇ ਹਨ, ਬਲਕਿ ਖਾ ਲੈਂਦੇ ਹਨ। ਉਹਨਾਂ ਨੂੰ ਕੀ ਫਾਇਦੇ ਹਨ? ਤੁਹਾਨੂੰ ਇਹ ਗੱਲ ਸੁਣ ਕੇ ਹੈਰਾਨੀ ਹੋਵੇਗੀ। ਅੱਜ ਆਪਾਂ ਇਹਨਾਂ ਬਾਰੇ ਹੀ ਗੱਲਬਾਤ ਕਰਨ ਵਾਲੇ ਹਾਂ ਜੀ। ਜੇਕਰ ਬਹੀ ਰੋਟੀ ਨਹੀਂ ਖਾਂਦੇ, ਉਹ ਵੀ ਇਸ ਚੀਜ਼ ਨੂੰ ਤਵੱਜੋ ਦੇਣ ਲੱਗ ਜਾਣਗੇ। ਇਸ ਪਿੱਛੇ ਨਾ ਇੱਕ ਪੁਰਾਣੀ ਗੱਲ ਵੀ ਮਸ਼ਹੂਰ ਹੈ। ਇੱਕ ਨਗਰ ਦੇ ਵਿੱਚ ਘੁੰਮਦੇ ਘੁੰਮਦੇ ਇੱਕ ਸੰਤ ਜੀ ਆਉਂਦੇ ਹਨ, ਕਿਸੇ ਦੇ ਘਰ ਆਉਂਦੇ ਹਨ। ਉਹ ਘਰ ਬੜੀ ਹੀ ਗੁਰਬਤ ਸੀ। ਸੰਤ ਜੀ ਬੂਹੇ ਅੱਗੇ ਬੈਠ ਕੇ ਪੁੱਛਦੇ ਹਨ, ਕੁਝ ਖਾਣ ਨੂੰ ਹੈ? ਤਾਂ ਬੀਬੀ ਨੇ ਕਿਹਾ, ਹੁਣ ਤਾਂ ਆਟਾ ਨਹੀਂ ਹੈ, ਪਰ ਹਾਂ ਦੋ ਬਹੀਆਂ ਰੋਟੀਆਂ ਜ਼ਰੂਰ ਹਨ ਤੇ ਨਾਲ ਹੀ ਸਿਰਕਾ ਵੀ ਪਿਆ ਹੋਇਆ ਹੈ। ਸੰਤ ਜੀ ਨੇ ਕਿਹਾ, ਉਹੀ ਲੈ ਆਓ। ਨਾਲ ਹੀ ਕਿਹਾ, ਉਹ ਘਰ ਦੇ ਵੀ ਕਦੇ ਬਿਮਾਰ ਨਹੀਂ ਹੋਣਗੇ ਤੇ ਨਾ ਹੀ ਉੱਥੇ ਗੁਰਬਤ ਹੋਵੇਗੀ, ਜਿਸ ਘਰ ਦੇ ਵਿੱਚ ਬਹੀ ਰੋਟੀ ਤੇ ਸਿਰਕਾ ਹੋਵੇਗਾ। ਤੇ ਉਹ ਸੰਤ ਜੀ ਨੇ ਸਿਰਕਾ ਤੇ ਬਹੀ ਰੋਟੀ ਖਾ ਲਈ। ਪਰ ਜੇ ਆਪਾਂ ਇੱਕ ਨਜ਼ਰ ਆਪਣੇ ਘਰਾਂ ਵੱਲ ਮਾਰੀਏ ਤਾਂ ਆਪਾਂ ਅੱਜ ਕੱਲ੍ਹ ਆਪਣੇ ਘਰਾਂ ਦੇ ਵਿੱਚ ਰੋਟੀ ਨੂੰ ਅਜਮਾਇਆ ਹੀ ਗਵਾ ਦਿੰਦੇ ਹਾਂ। ਇੱਕ ਸਮੇਂ ਦੀ ਰੋਟੀ ਜੇ ਬਚ ਜਾਵੇ ਤਾਂ ਦੂਜੇ ਸਮੇਂ ਉਹਨੂੰ ਖਾਣਾ ਕਿਸੇ ਨੂੰ ਗਵਾਰਾ ਨਹੀਂ ਹੁੰਦਾ, ਕਿਸੇ ਨੂੰ ਪਸੰਦ ਹੀ ਨਹੀਂ ਹੁੰਦੀ ਤੇ ਰੋਟੀ ਤਾਂ ਰੱਖ ਹੀ ਲਈ ਜਾਂਦੀ ਹੈ ਤੇ ਜਦੋਂ ਕੋਈ ਆਵੇਗਾ ਇਹ ਰੋਟੀ ਉਸ ਗਰੀਬ ਨੂੰ ਦੇ ਦਿੱਤੀ ਜਾਵੇਗੀ। ਲੋਕ ਤਾਂ ਇਹਦਾ ਵੀ ਖਿਆਲ ਨਹੀਂ ਰੱਖਦੇ ਕਿ ਇਸ ਨੂੰ ਵਗਾ ਦਿੰਦੇ ਹਨ, ਜੋ ਕਿ ਰਿਜ਼ਕ ਦੀ ਬੇਕਦਰੀ ਹੋ ਜਾਂਦੀ ਹੈ। ਰੋਟੀ ਬਚਦੀ ਹੈ ਤਾਂ ਉਹਨੂੰ ਦੂਜਿਆਂ ਨੂੰ ਦੇਣਾ ਪਸੰਦ ਕਰਦੇ ਹਨ, ਪਰ ਦੂਜੇ ਸਮੇਂ ਆਪਾਂ ਵਰਤ ਸਕਦੇ ਹਾਂ, ਉਸ ਵਿੱਚ ਕੋਈ ਵੀ ਹਰਜ਼ ਵਾਲੀ ਗੱਲ ਨਹੀਂ ਹੁੰਦੀ। ਸਗੋਂ ਬਹੀ ਰੋਟੀ ਖਾਣ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਇਸ ਦੇ ਫਾਇਦੇ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ। ਹੁਣ ਬਹੀ ਰੋਟੀ ਖਾਣ ਨੂੰ ਹਮੇਸ਼ਾ ਤਿਆਰ ਰਹੋਗੇ।
ਕਿ ਇਹੀ ਬਹੀ ਰੋਟੀ ਜਿਹੜੀ ਹੈ ਸਿਹਤ ਨੂੰ ਠੀਕ ਕਰਦੀ ਹੈ। ਸਾਧ ਸੰਗਤ ਜੀ, ਰਾਤ ਦੀ ਬਚੀ ਹੋਈ ਰੋਟੀ ਸਵੇਰ ਦੇ ਸਮੇਂ ਖਾ ਲਈ ਜਾਵੇ, ਇਹ ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹੈ। ਇਸ ਦੇ ਇੰਨੇ ਜ਼ਿਆਦਾ ਫਾਇਦੇ ਹਨ ਜਿਸ ਤੋਂ ਆਪਾਂ ਲੋਕ ਅਜੇ ਅਣਜਾਣ ਹਾਂ। ਇਸੇ ਹੀ ਅਣਗਹਿਲੀ ਕਾਰਨ ਬਹੀ ਰੋਟੀ ਤਾਂ ਆਪਣੇ ਘਰਾਂ ਵਿੱਚ ਬਹੁਤ ਹੀ ਉਸ ਦਾ ਨਿਰਾਦਰ ਹੁੰਦਾ ਹੈ। ਰਾਤ ਦੀ ਬਚੀ ਰੋਟੀ ਨੂੰ ਸਵੇਰੇ ਖਾਣ ਦੇ ਕੁਝ ਫਾਇਦਿਆਂ ਬਾਰੇ ਅੱਜ ਵਿਚਾਰ ਕਰਾਂਗੇ। ਸਾਧ ਸੰਗਤ ਜੀ, ਬਹੀ ਰੋਟੀ ਸਵੇਰੇ ਦੁੱਧ ਨਾਲ ਖਾਣ ਤੇ ਕਬਜ਼ ਤੋਂ ਰਾਹਤ ਮਿਲ ਜਾਂਦੀ ਹੈ। ਜੇਕਰ ਬੀਪੀ ਵਗੈਰਾ ਦੀ ਦਿੱਕਤ ਹੋਵੇ ਤਾਂ ਬਹੀ ਰੋਟੀ ਤੁਹਾਡੇ ਲਈ ਕਾਰਗਰ ਸਾਬਿਤ ਹੋ ਜਾਵੇਗੀ। ਬਹੀ ਰੋਟੀ ਦੇ ਨਾਲ ਢਿੱਡ ਦੇ ਮੈਟਾਬੋਲਿਜ਼ਮ ਜਿਹੜੇ ਹੁੰਦੇ ਹਨ ਉਹ ਵੱਧ ਜਾਂਦੇ ਹਨ, ਜਿਸ ਕਾਰਨ ਸਰੀਰ ਦੀ ਚਰਬੀ ਘਟਣੀ ਆਰੰਭ ਹੋ ਜਾਂਦੀ ਹੈ। ਮੋਟਾਪਾ ਵੀ ਬੜੀ ਜਲਦੀ ਘੱਟ ਹੋ ਜਾਂਦਾ ਹੈ। ਬਹੀ ਰੋਟੀ ਨੂੰ ਠੰਡੇ ਦੁੱਧ ਨਾਲ ਖਾਣ ਤੇ ਕਬਜ਼, ਗੈਸ, ਬਦਹਜ਼ਮੀ, ਛਾਤੀ ਵਿੱਚ ਜਲਣ ਵਰਗੀਆਂ ਕਈ ਪਰੇਸ਼ਾਨੀਆਂ ਤੋਂ ਰਾਹਤ ਮਿਲ ਜਾਵੇਗੀ। ਬੇਹੀ ਰੋਟੀ ਸਵੇਰੇ ਉੱਠ ਕੇ ਖਾਣ ਨਾਲ ਸਰੀਰ ਵਿੱਚ ਸ਼ੂਗਰ ਦੀ ਮਾਤਰਾ ਘੱਟ ਹੁੰਦੀ ਹੈ। ਜਿਨ੍ਹਾਂ ਨੂੰ ਸ਼ੂਗਰ ਵਰਗੀ ਨਾਮੁਰਾਦ ਬਿਮਾਰੀ ਹੈ ਉਹ ਇਸ ਨਾਲ ਹੀ ਠੀਕ ਹੋ ਜਾਵੇਗੀ। ਰੋਟੀ ਨੂੰ 5 ਮਿੰਟ ਲਈ ਦੁੱਧ ਵਿੱਚ ਭਿਉਂ ਕੇ ਰੱਖ ਦਿਓ, ਉਸ ਤੋਂ ਬਾਅਦ ਇਸ ਨੂੰ ਖਾ ਲਓ। ਇਸ ਨਾਲ ਬੀਪੀ ਜਾਂ ਸ਼ੂਗਰ ਵਰਗੀਆਂ ਬਿਮਾਰੀਆਂ ਜਿਹੜੀਆਂ ਹਨ ਉਹ ਠੀਕ ਹੋ ਜਾਣਗੀਆਂ। ਸਵੇਰ ਦੀ ਰੋਟੀ ਨੂੰ ਸਬਜ਼ੀ ਦੀ ਥਾਂ ਦੁੱਧ ਨਾਲ ਖਾਣਾ ਸ਼ੁਰੂ ਕਰ ਦਿਓ। ਇਸ ਨਾਲ ਬੀਪੀ ਜਾਂ ਸ਼ੂਗਰ ਵਰਗੀਆਂ ਬਿਮਾਰੀਆਂ ਜਿਹੜੀਆਂ ਹਨ ਦਿਨਾਂ ਵਿੱਚ ਠੀਕ ਹੋ ਜਾਣਗੀਆਂ। ਸਵੇਰ ਦੀ ਰੋਟੀ ਨੂੰ ਸਬਜ਼ੀ ਦੇ ਨਾਲ ਖਾਣ ਦੀ ਥਾਂ ਦੁੱਧ ਨਾਲ ਖਾਣਾ ਸ਼ੁਰੂ ਕਰ ਦਿਓ। ਜਦੋਂ ਰੋਟੀ ਬਹੀ ਹੋ ਜਾਂਦੀ ਹੈ ਤਾਂ ਉਸ ਵਿੱਚ ਕੁਝ ਚੰਗੇ ਬੈਕਟੀਰੀਆ ਆ ਜਾਂਦੇ ਹਨ ਜੋ ਸਿਹਤ ਲਈ ਬੜੇ ਹੀ ਫਾਇਦੇਮੰਦ ਹੋ ਜਾਂਦੇ ਹਨ। ਇਸ ਲਈ ਬਹੀ ਰੋਟੀ ਨੂੰ ਸੁੱਟਣਾ ਨਹੀਂ ਚਾਹੀਦਾ, ਕਦੇ ਵੀ ਨਹੀਂ ਸੁੱਟਣਾ ਚਾਹੀਦਾ। ਇਸ ਨਾਲ ਰਿਜ਼ਕ ਘਰ ਵਿੱਚ ਆਉਣਾ ਬੰਦ ਹੋ ਜਾਂਦਾ ਹੈ ਤੇ ਦਲਿੱਦਰ ਘਰ ਵਿੱਚ ਵੱਧ ਜਾਂਦਾ ਹੈ। ਬੀਬੀਆਂ ਨੂੰ ਬੇਨਤੀ ਹੈ ਜੀ ਕਿ ਪਦਾਰਥਾਂ ਦੀ ਕਦਰ ਕਰੋ। ਤੁਸੀਂ ਕਦਰ ਕਰੋਗੇ ਤਾਂ ਬਾਕੀ ਸਾਰੇ ਜੀਵ ਵੀ ਕਰਨਗੇ। ਪਰਮਾਤਮਾ ਅੱਗੇ ਬੇਨਤੀ ਕਰਨੀ ਹੈ ਆਪਾਂ ਨੂੰ ਚੀਜ਼ਾਂ ਦੀ, ਰੋਟੀ ਦੀ ਕਦਰ ਕੀਮਤ ਸਮਝਾਉਣ ਤਾਂ ਹਮੇਸ਼ਾ ਆਪਣੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਜੀ। ਵੇਖੋ ਜੀ, ਬੀਬੀਆਂ ਭੈਣਾਂ ਕਈ ਵਾਰ ਕੀ ਕਰਦੀਆਂ ਹਨ ਕਿ ਰਾਤ ਨੂੰ ਨਾ ਜੂਠੇ ਭਾਂਡੇ ਰਸੋਈ ਵਿੱਚ ਰੱਖ ਕੇ ਸੌਂ ਜਾਂਦੀਆਂ ਹਨ। ਇਹ ਕੰਮ ਕਦੇ ਵੀ ਨਾ ਕਰਿਆ ਕਰੋ। ਜੇਕਰ ਬੀਬੀਆਂ ਭੈਣਾਂ ਚਾਹਣ ਤਾਂ ਘਰ ਨੂੰ ਸਵਰਗ ਤੇ ਖੁਸ਼ਹਾਲ ਬਣਾ ਸਕਦੀਆਂ ਹਨ, ਕਿਉਂਕਿ ਉਹ ਬਿਹਤਰ ਤਰੀਕੇ ਨਾਲ ਜਾਣਦੀਆਂ ਹਨ ਕਿ ਘਰ ਵਿੱਚ ਕਿਵੇਂ ਸੁਚਾਰੂ ਢੰਗ ਦੇ ਨਾਲ ਚੱਲਿਆ ਜਾਵੇਗਾ। ਇੱਦਾਂ ਦੀਆਂ ਬੀਬੀਆਂ ਦਾ ਹਰ ਪਾਸੇ ਉਹਨਾਂ ਦੀ ਇੱਜ਼ਤ ਹੁੰਦੀ ਹੈ ਤੇ ਦੂਜਿਆਂ ਨੂੰ ਵੀ ਉਹਨਾਂ ਵਾਂਗ ਬਣਨ ਲਈ ਕਿਹਾ ਜਾਂਦਾ ਹੈ ਤਾਂ ਕਿ ਘਰ ਵਿੱਚ ਸੁਚਾਰੂ ਢੰਗ ਨਾਲ ਉਹ ਘਰ ਚੱਲ ਸਕੇ। ਹੁਣ ਕੁਝ ਕੰਮ ਇਹੋ ਜਿਹੇ ਹਨ ਜੋ ਕਿ ਨਹੀਂ ਕਰਨੇ ਚਾਹੀਦੇ।
ਜਿਸ ਦੇ ਨਾਲ ਘਰ ਵਿੱਚ ਬਰਕਤ ਨਹੀਂ ਆਉਂਦੀ। ਆਪਾਂ ਜਾਣਦੇ ਹਾਂ ਉਹ ਕਿਹੜੇ ਕੰਮ ਹਨ, ਉਹ ਕਿਹੜੇ ਭਾਂਡੇ ਹਨ। ਤੇ ਕਈ ਵਾਰ ਕੁਝ ਘਰਾਂ ਵਿੱਚ ਕੀ ਹੁੰਦਾ ਹੈ, ਰਾਤ ਦੇ ਜੋ ਭਾਂਡੇ ਹਨ ਉਹ ਪ੍ਰਸ਼ਾਦਾ ਖਾ ਕੇ ਜੂਠੇ ਹੀ ਇੱਕ ਬੱਠਲ ਜਾਂ ਦਾਬੜੇ ਵਿੱਚ ਪਾ ਕੇ ਰੱਖ ਦਿੱਤੇ ਜਾਂਦੇ ਹਨ ਤੇ ਕਈ ਕਹਿੰਦੇ ਹਨ ਕਿ ਇਹਨਾਂ ਨੂੰ ਸਵੇਰੇ ਸਾਫ਼ ਕਰ ਲਵਾਂਗੇ ਜਾਂ ਫਿਰ ਜਦੋਂ ਜ਼ਰੂਰਤ ਹੋਈ ਉਹਦੇ ਵਿੱਚੋਂ ਕੁਝ ਭਾਂਡੇ ਮਾਂਜ ਕੇ ਵਰਤ ਲੈਂਦੇ ਹਨ। ਤੇ ਬੀਬੀਆਂ ਹਰ ਜਿੰਨੇ ਪਰਛੱਤੀ ਦੇ ਭਾਂਡੇ ਹਨ ਪਹਿਲਾਂ ਉਹ ਸਾਰੇ ਹੌਲੀ-ਹੌਲੀ ਲਾਹ ਕੇ ਜੂਠੇ ਕਰ ਲੈਂਦੀਆਂ ਹਨ, ਸਾਰੇ ਹੀ ਉਤਾਰ ਲੈਂਦੀਆਂ ਹਨ। ਤੇ ਜਦੋਂ ਲੋੜ ਹੁੰਦੀ ਹੈ ਤੇ ਚਾਰ ਭਾਂਡਿਆਂ ਦੀ ਜਦੋਂ ਲੋੜ ਪੈ ਜਾਂਦੀ ਹੈ ਤਾਂ ਉਹਨਾਂ ਨੂੰ ਧੋ ਕੇ ਉਹਨਾਂ ਦੀ ਵਰਤੋਂ ਕਰ ਲਈ ਜਾਂਦੀ ਹੈ। ਜਿਵੇਂ ਕਈ ਵਾਰ ਗਲਾਸ ਦੀ ਜ਼ਰੂਰਤ ਹੁੰਦੀ ਹੈ ਜਾਂ ਕੋਈ ਕੌਲੀ ਦੀ ਜ਼ਰੂਰਤ ਹੁੰਦੀ ਹੈ ਤਾਂ ਉਹ ਮਾਂਜ ਲਏ, ਫਿਰ ਜੂਠ ਬਾਕੀ ਉੱਦਾਂ ਹੀ ਪਈ ਰਹਿੰਦੀ ਹੈ। ਤੇ ਇਹ ਆਲਸ ਦੇ ਨਾਲ ਘਰ ਵਿੱਚ ਗੁਰਬਤ ਦਾ ਕਾਰਨ ਬਣ ਜਾਂਦੀ ਹੈ। ਆਪਣੀ ਜ਼ਿੰਦਗੀ ਦੇ ਵਿੱਚ ਆਲਸ ਤੇ ਗੁਰਬਤ ਨੂੰ ਲਿਆ ਦਿੰਦੀਆਂ ਹਨ ਇਹੋ ਜਿਹੀਆਂ ਬੀਬੀਆਂ। ਇਹੀ ਕਾਰਨ ਹੈ ਕਿ ਆਪਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾਂਦਾ। ਇਹੀ ਕਾਰਨ ਹੈ ਕਿ ਅਸੀਂ ਫਿਰ ਅੱਗੇ ਨਹੀਂ ਵਧ ਪਾਉਂਦੇ। ਆਪਾਂ ਜਦੋਂ ਕਿਤੇ ਲੰਗਰ ਪ੍ਰਸ਼ਾਦਾ ਛਕਦੇ ਹਾਂ ਤਾਂ ਉੱਥੇ ਵੀ ਆਪਣੇ ਭਾਂਡੇ ਆਪ ਹੀ ਸਾਫ਼ ਕਰਨੇ ਚਾਹੀਦੇ ਹਨ। ਭਾਂਡਿਆਂ ਦੀ ਸੇਵਾ ਹੀ ਤੁਹਾਨੂੰ ਆਪ ਕਰਨੀ ਚਾਹੀਦੀ ਹੈ। ਆਪਣੀ ਜੂਠ ਕਦੇ ਵੀ ਕਿਸੇ ਦੇ ਕੋਲੋਂ ਸਾਫ਼ ਨਾ ਕਰਵਾਓ, ਨਾ ਹੀ ਇਸ ਨਾਲ ਪਾਪ ਇਕੱਠੇ ਕਰੋ। ਸਗੋਂ ਆਪਾਂ ਨੂੰ ਤਾਂ ਹੋਰਾਂ ਦੀ ਸੇਵਾ ਵੀ ਕਰ ਲੈਣੀ ਚਾਹੀਦੀ ਹੈ। ਦੋ ਥਾਲ ਜੇਕਰ ਅਸੀਂ ਮਾਂਜ ਲਵਾਂਗੇ ਤਾਂ ਕਿਹਾ ਜਾਂਦਾ ਹੈ ਕਿ ਸੇਵਾ ਦੇ ਨਾਲ ਮੇਵਾ ਮਿਲਦਾ ਹੈ। ਜੇ ਮੇਵਾ ਲੈਣਾ ਹੈ ਤਾਂ ਸੇਵਾ ਤਾਂ ਕਰਨੀ ਪੈਣੀ ਹੈ। ਜਿਸ ਘਰ ਵਿੱਚ ਸਫਾਈ ਹੁੰਦੀ ਹੈ, ਜੂਠ ਨਹੀਂ ਹੁੰਦੀ, ਝੂਠ ਨਹੀਂ ਹੁੰਦਾ, ਐਵੇਂ ਹੀ ਇਕੱਠਾ ਖਾਣਾ ਬਣਾ ਕੇ ਰੱਖ ਲੈਂਦੇ ਹਨ, ਫਿਰ ਖਾਣਾ ਖਾਂਦੇ ਹਨ। ਤੇ ਜੇਕਰ ਸਮਾਂ ਬਚ ਜਾਵੇ, ਸਮਾਂ ਬਚਾਉਂਦੇ ਬਚਾਉਂਦੇ ਸਿਹਤ ਰੋਗੀ ਕਰ ਲਈ ਤਾਂ ਵੱਧ ਬਣਾਉਣ ਦਾ ਕੀ ਫਾਇਦਾ। ਕਈ ਆਖਦੇ ਹਨ ਕਿ ਵੱਧ ਬਣਾ ਲੈਂਦੇ ਹਨ ਤੇ ਫਿਰ ਗਰਮ ਕਰਕੇ ਇਸ ਨੂੰ ਖਾ ਲਵਾਂਗੇ। ਇਹਦੇ ਨਾਲ ਕਿੰਨੇ ਸਰੀਰ ਨੂੰ ਰੋਗ ਲੱਗ ਜਾਂਦੇ ਹਨ। ਸਭ ਤੋਂ ਵੱਡਾ ਰੋਗ ਦਾ ਕਾਰਨ ਇਹੀ ਹੈ ਕਿ ਆਟਾ ਵੱਧ ਗੁੰਨ ਲੈਂਦੀਆਂ ਹਨ, ਉਸ ਨੂੰ ਫਿਰ 3-3 4-4 ਦਿਨ ਵਰਤਦੀਆਂ ਹਨ। ਇਸ ਦੇ ਨਾਲ ਕਈ ਬਿਮਾਰੀਆਂ ਹੁੰਦੀਆਂ ਹਨ, ਜਿਵੇਂ ਹੱਥ ਸੌਂ ਜਾਣੇ, ਸਿਰ ਦੁਖਦਾ ਰਹਿਣਾ। ਸਭ ਤੋਂ ਵੱਡਾ ਕਾਰਨ ਇਹੀ ਹੈ, ਜਿੱਥੇ ਇਹੋ ਜਿਹੇ ਰੋਗ ਹਨ ਉੱਥੇ ਸੋਗ ਹੀ ਸੋਗ ਹੈ। ਉੱਥੇ ਚੰਗੀ ਸਿਹਤ, ਸੰਸਕਾਰ ਤੇ ਸਲੀਕੇ ਆਪ ਹੀ ਵਾਸ ਨਹੀਂ ਕਰਦੇ। ਇਹ ਗੱਲਾਂ ਸੁਣਨ ਵਿੱਚ ਤੁਹਾਨੂੰ ਛੋਟੀਆਂ ਲੱਗਦੀਆਂ ਹੋਣਗੀਆਂ, ਪਰ ਜੇਕਰ ਅਮਲ ਕਰੋਗੇ ਤੇ ਤੁਸੀਂ ਭਾਵੇਂ 2 ਹੀ ਦਿਨ ਅਮਲ ਕਰ ਲਓ, ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ, ਘਰ ਵਿੱਚ ਬਰਕਤ ਵਾਸ ਕਰ ਜਾਵੇਗੀ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਤੇ 2 ਦਿਨ ਅਸਰ ਕਰਕੇ ਵੇਖ ਲਓ ਤੇ ਵੇਖ ਲੈਣਾ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ।
ਫਿਰ ਉਹਦੀ ਇਹ ਆਦਤ ਤੁਹਾਡਾ ਸੁਭਾਅ ਬਣ ਜਾਵੇਗਾ। ਫਿਰ ਉਵੇਂ ਹੀ ਕਰਨ ਤੁਸੀਂ ਲੱਗ ਜਾਓਗੇ ਤੇ ਤੁਹਾਡੇ ਘਰ ਵਿੱਚ ਬਰਕਤ ਤੇ ਰਿਜ਼ਕ ਆਪ ਆ ਕੇ ਵਾਸ ਕਰ ਜਾਣਗੇ। ਰੋਗ ਤੇ ਸੋਗ ਘਰ ਵਿੱਚੋਂ ਕੋਹਾਂ ਦੂਰ ਚਲੇ ਜਾਣਗੇ। ਸੋ ਸਾਧ ਸੰਗਤ ਜੀ, ਆਓ ਜੀ ਆਪਾਂ ਪ੍ਰਣ ਕਰੀਏ ਕਿ ਇਸ ਲੋਹੜੀ ਤੇ ਮਾਘੀ ਦੇ ਤਿਉਹਾਰ ਤੋਂ ਅਸੀਂ ਇਹਨਾਂ ਆਦਤਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲਈਏ ਤਾਂ ਕਿ ਅਸੀਂ ਆਪਣੇ ਪਰਿਵਾਰ ਤੇ ਸਰੀਰ ਨੂੰ ਨਿਰੋਗ ਕਰ ਸਕੀਏ। ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਜਾਵੇ ਤੇ ਉਹਨਾਂ ਦਾ ਵੀ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।